ਸਸਿਗਾ ਜੀ ਨਮਸਕਾਰ ਵਾਇਗਲਜੀਕਾ ਖਾਲਸਾ ਵਾਇਗਲਜੀਕੀ ਫਤਿਹ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਤਾਲੀਵਾਲ ਐਮ ਐਲ ਏ ਹਲਕਾ ਜੇਨਾਲਾ ਚੀਫ ਸੋਸਪਨ ਆਮਾਦੀ ਪਾਰਟੀ ਪੰਜਾਬ ਦੁਨੀਆ ਭਰ ਦੇ ਪੰਜਾਬੀਓ ਅੱਜ ਤੁਸੀਂ ਸਰਦਾਰਨੀ ਜਿੰਦਰ ਕੋ ਪਠਲ ਦਾ ਬਿਆਨ ਜਿਹੜਾ ਜਿਹੜੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦੇ ਆ ਕਾਂਗਰਸ ਪਾਰਟੀ ਦੇ ਕਈ ਵਾਰਾਂ ਪ੍ਰਧਾਨ ਰਹੇ ਹਨ ਉਹਨਾਂ ਦਾ ਅੱਜ ਤੁਸੀਂ ਬਿਆਨ ਸਭ ਨੇ ਸੁਣਿਆ ਪੰਜਾਬ ਅੱਗ ਦੇ ਵਿੱਚ ਕਿਦਾਂ ਝੋਕਿਆ ਗਿਆ ਪੰਜਾਬ ਨੂੰ ਕਿਦਾਂ ਅੱਗ ਲਾਈ ਗਈ ਪੰਜਾਬ 'ਚ ਕਿਦਾਂ ਪੰਜਾਬ ਦੇ ਪੁੱਤਾਂ ਨੂੰ ਅੱਗ ਦੇ ਮੂੰਹ ਕਰੀ ਸੁੱਟ ਦਿੱਤਾ ਗਿਆ ਮੈਡਮ ਪੱਠਲ ਦਾ ਬਿਆਨ ਇਹ ਦੱਸਦਾ ਕਿ ਕਾਂਗਰਸ ਕੀ ਕਰਦੀ ਰਹੀ ਹੈ ਕਾਂਗਰਸ ਦਾ ਕੀ ਕਰਵਾਬ ਹੈ ਕਾਂਗਰਸ ਨੇ ਕਿਦਾਂ ਪੰਜਾਬ ਦੇ ਨਾਲ ਧੋਖੇ ਕੀਤੇ ਹੈ ਇਹ ਬਾਸਟ ਜਿਨ੍ਹਾਂ ਲੋਕਾਂ ਨੇ ਇਤਿਹਾਸ ਪੜ੍ਹਿਆ ਜਿਨ੍ਹਾਂ ਨੂੰ ਪਤਾ ਪੁਰਾਣਾ ਪੰਜਾਬ ਦੀ ਸਮੱਸਿਆ ਜਦੋਂ ਖਰਾਬ ਹੋਈ ਹੈ ਅੱਜ ਉਹ ਪੱਠਲ ਦਾ ਬਿਆਨ ਮੈਨੂੰ ਚੇਤਾ ਆ ਗਿਆ ਕਿ ਸਰਦਾਰ ਬਾਬਾ ਸਿੰਘ ਦੀ ਸਰਕਾਰ ਦੇ ਟਾਈਮ ਦੇ ਉੱਤੇ ਢਿਲਵਾਂ ਚ ਜਿਹੜਾ ਪਹਿਲਾ ਬੱਸ ਦੇ ਵਿੱਚੋਂ ਲਾ ਕੇ ਸਾਡੇ ਇੱਕ ਭਾਈਚਾਰੇ ਦੇ ਵਿਅਕਤੀਆਂ ਨੂੰ ਬਾਹਰ ਆ ਗਿਆ ਸੀਗਾ ਸਾਡੇ ਲੰਬੂ ਕਿੰਨੇ ਲਾਇਏ ਇਹਨਾਂ ਨੂੰ ਕਿੱਥੋਂ ਆਉਂਗਾ ਇਹਨਾਂ ਨੂੰ ਕਿੱਥੋਂ ਦਿੱਤਾ ਇਹਨਾਂ ਦਾ ਪੱਥਰ ਉਹਨਾਂ ਨੂੰ ਕਿਹੜੇ ਅਫਸਰ ਸੀ ਕਿਹੜੇ ਲੀਡਰ ਸੀ ਜਿਹੜੇ ਇਹਨਾਂ ਨੂੰ ਕਹਿੰਦੇ ਸੀ ਕਿ ਬੰਬ ਧਮਾਕਾ ਕਰਾ ਦਈਏ ਬੱਸਾਂ ਦੇ ਵਿੱਚ ਟ੍ਰੇਨਾਂ ਦੇ ਵਿੱਚ ਮੈਡਮ ਮੱਠਨ ਦੱਸਣਗੇ ਪੰਜਾਬ ਦੇ ਲੋਕਾਂ ਨੂੰ ਇਹ ਦੱਸਦੇ ਕਿਉਂ ਨਹੀਂ ਮੁੜ ਕੇ ਪਤਾ ਬਾਜਵਾ ਕਹਿੰਦਾ ਜੀ ਬੱਤੀ ਬਾਂਬਾ ਗਿਆ ਜੀ ਮੈਡਮ ਪਠੱਲ ਕਹਿੰਦੀ ਆ ਕਿ ਬਿੰਦੂ ਕਹਿੰਦੇ ਸੀਗੇ ਕਿ ਆਪਾਂ ਦੁਬਾਰਾ ਸਤਾ ਜਾ ਸਕਦੇ ਆ ਇਹਦਾ ਮਤਲਬ ਕਿ ਕਾਂਗਰਸ ਸਤਾਜ ਇਦਾਂ ਹੀ ਹੁੰਦੀ ਦੀ ਕਿ ਲੋਕਾਂ ਨੂੰ ਕਿੱਦਾਂ ਮਰੌਣਾ ਕਿੱਦਾਂ ਲੜਾਉਣਾ ਕਿੱਦਾਂ ਹਾਲਾਤ ਖਰਾਬ ਕਰਨੇ ਆ ਕਿੱਦਾਂ ਪੰਜਾਬ ਦੇ ਅਮਨ ਨੂੰ ਅੱਗ ਲਾਉਣੀ ਆ ਮੇਰੀ ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਡੇ ਜਿਹੜੇ ਲੀਡਰ ਇਦਾਂ ਦੇ ਬਿਆਨ ਦੇ ਰਹੇ ਆ ਸਹਜੇ ਸਹਜੇ ਉਹ ਚੀਜ਼ਾਂ ਬਾਹਰ ਆ ਗਈਆਂ ਸੱਚ ਬਾਹਰ ਆ ਗਿਆ ਸਮਾਂ ਤੇ ਲੱਗਾ ਪਰ ਸਹਜੇ ਸਹਜੇ ਸੱਚ ਬਾਹਰ ਆ ਗਿਆ ਜਿੱਦਾਂ ਕੈਪਟਨ ਮਨਿੰਦਰ ਸਿੰਘ ਕਹਿੰਦਾ ਸੀਗਾ ਕਿ ਮੈਂ ਇੰਨੇ ਮੁੰਡੇ ਪੇਸ਼ ਕਰਾਏ ਤੇ ਉਹਨਾਂ ਨੂੰ ਮਾਰ ਦਿੱਤਾ ਸੀਗਾ ਜਿੱਦਾਂ ਪ੍ਰਤਾਪ ਬਾਜਵਾ ਕਹਿੰਦਾ ਸੀ ਇਹ 32 ਬੰਬ ਪੰਜਾਬ ਚ ਚੱਲਣ ਆਲੇ ਨੇ ਅੱਜ ਪੱਠਲ ਦਾ ਬਿਆਨ ਆ ਗਿਆ ਸਹਜੇ ਸਹਜੇ ਇਹ ਚੀਜ਼ਾਂ ਬਾਹਰ ਆ ਗਈਆਂ ਕਿ ਕਾਂਗਰਸ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਕਿੱਡਾ ਵੱਡਾ ਦੋਸ਼ ਅਦਾ ਕੀਤਾ ਕੌਣ ਲੋਕ ਨੇ ਜਿਹੜੇ ਇਹਨਾਂ ਨੂੰ ਸੁਲਾਹਾਵਾਂ ਦਿੰਦੇ ਕਿ ਮਾਮਲਾ ਸੀ ਅਫਸਰ ਸੀ ਉਹ ਸਮਝਦੇ ਕੋਈ ਸਿਆਸੀ ਲੀਡਰ ਸੀਗੇ ਇਹ ਦੱਸਣਗੇ ਪੰਜਾਬ ਦੇ ਲੋਕਾਂ ਨੂੰ ਦੱਸਣੇ ਇਹਦਾ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੀ ਜਾਂਚ ਕਰਾਓ ਇਹ ਲੋਕ ਇਹਨੇ ਜਿਨ੍ਹਾਂ ਨੇ ਪੰਜਾਬ ਨੂੰ ਅੱਗ ਦੀ ਪੱਠੀ ਦੇ ਵਿੱਚ ਝੋਕਿਆ ਇਹ ਲੋਕ ਨੇ ਜੁਮਿਆਵ ਸਾਡੇ ਅਗੇ ਹਜ਼ਾਰਾਂ ਲੋਕਾਂ ਦੇ ਪਰਿਵਾਰਾਂ ਦੇ ਮੈਂਬਰ ਮਰ ਗਏ ਉਦੋਂ ਪਤਾ ਦਾ ਮੈਂਬਰ ਸ਼ਹੀਦ ਹੋ ਗਏ ਇਹੀ ਲੋਕ ਜੁਮਿਆਵ ਨੇ ਆਪਣੀ ਸਤਾ ਲਈ ਕਿਦਾਂ ਪੰਜਾਬ ਨੂੰ ਬਰਬਾਦ ਕੀਤਾ ਇਹਨਾਂ ਨੇ ਇਹ ਚੀਜ਼ਾਂ ਬਾਹਰ ਆ ਰਹੀਆਂ ਕਿਸ ਕਰਕੇ ਪੰਜਾਬੀਓ ਕਾਂਗਰਸੀਆਂ ਦਾ ਕਰਜ਼ਾ ਤੁਹਾਡੇ ਸਾਹਮਣੇ ਆ ਗਿਆ ਕਾਂਗਰਸ ਨੇ ਪੰਜਾਬ ਨਾਲ ਕੀ ਕੀਤਾ ਉਹ ਤੁਹਾਡੇ ਸਾਹਮਣੇ ਸਾਰੀ ਚੀਜ਼ ਆ ਰਹੀ ਹੈ ਮੈਂ ਤਾਂ ਮੁਖਵਤੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਮੁਖਵਤੀ ਸਾਹਿਬ ਇਹਨਾਂ ਚੀਜ਼ਾਂ ਦੀ ਜਾਂਚ ਕਰਾਓ ਬੜਾ ਸੰਤਾਪ ਭੋਗਿਆ ਜੇ ਪੰਜਾਬ ਦੇ ਲੋਕਾਂ ਨੇ ਪੰਜਾਬ ਦੇ ਲੋਕਾਂ ਦੀਆਂ ਬਹੁਤ ਬਹੁਤ ਮੌਤਾਂ ਹੋਈਆਂ ਜੇ ਪੰਜਾਬ ਦੇ ਲੋਕਾਂ ਦੇ ਜਵਾਨ ਪੁੱਤ ਇਹਨਾਂ ਨੇ ਅੱਗ ਦੀ ਪੱਠੀ ਦੇ ਵਿੱਚ ਝੋਕ ਦਿੱਤੇ ਚੌਕਾਂ 'ਚ ਬਲਾਸਟ ਜ਼ਰਾ ਜਾਂਦੇ ਵਾਈ ਮਾਰੇਗੇ ਟ੍ਰੇਨਾਂ 'ਚ ਬਲਾਸਟ ਹੋਏ ਬੱਸਾਂ 'ਚ ਬਲਾਸਟ ਹੋਏ ਸੋ ਮੈਨੂੰ ਜਿਹੜਾ ਮੈਡਮ ਅਸਿੰਦਰ ਕੋ ਪੱਠਾ ਜੀ ਦਾ ਬਿਆਨ ਆ ਬਹੁਤ ਚਿੱਤਾਂ ਜਿੰਦਕ ਬਿਆਨ ਆ ਔਰ ਮੈਂ ਮੈਂ ਸਮਝਦਾ ਕਿ ਇਹ ਉਹਨਾਂ ਨੇ ਇਹ ਪਰਦਾ ਵੀ ਟੁੱਟਣ ਦੀ ਕੋਸ਼ਿਸ਼ ਕੀਤੀ ਆ ਜਾਂ ਉਹਨਾਂ ਦੇ ਮੂੰਹ ਨਿਕਲ ਗਿਆ ਸੱਚ ਇਦਾਂ ਕਰਦੇ ਰਹੇ ਆ ਉਹ ਕਹਿੰਦੇ ਮੈਨੂੰ ਕਹਿੰਦੇ ਮੈਂ ਨਹੀਂ ਕੀਤਾ ਪਤਾ ਦਾ ਮਤਲਬ ਕੀ ਹੁੰਦਾ ਆ ਪੰਜਾਬ ਦੇ ਵਿੱਚ ਕੌਣ ਲੋਕ ਸੀਗੇ ਕਿਹੜੇ ਅਫਸਰ ਸੀਗੇ ਉਹ ਜਿਹੜੇ ਪੰਜਾਬ ਨੂੰ ਅੱਗ ਦੀ ਪੱਠੀ ਦੇ ਵਿੱਚ ਝੋਕਦੇ ਸੀ ਕੌਣ ਸੀਗੇ ਉਹ ਦੱਸੋ ਉਹ ਦੱਸਣੇ ਚਾਹੀਦੇ ਮਾडम ਪੱਠਲੂ ਉਹ ਬੰਦੇ ਦੇ ਨਾਂ ਲੈਣੇ ਚਾਹੀਦੇ ਆ ਨਾਂ ਹੀ ਲੈਣਗੇ ਨਾਂ ਬੱਤੀ ਬਾਂਬ ਪ੍ਰਤਾਪ ਆ ਵੀ ਨਹੀਂ ਦੱਸੇ ਵੀ ਕਿੱਥੇ ਆ ਨਾ ਜ ਬੀਬੀ ਪੱਠਲ ਹੀ ਕਿ ਕੈਪਟਨ ਨੇ ਕਿਹਾ ਕੈਪਟਨ ਨੇ ਵੀ ਤੁਸੀਂ ਸੁਣਿਆ ਕਾਂਗਰਸ ਦੇ ਲੀਡਰ ਦੇ ਦੋ ਵਾਰ ਮੁਖੰਤੀ ਦੇ ਉਹਨੇ ਵੀ ਕਿਹਾ ਕਿ ਮੈਂ ਕਾਂਗਰਸ ਦਾ ਲੀਡਰ ਜਦੋਂ ਮੈਂ ਮੁੰਡੇ ਪੇਸ਼ ਕਰਾਏ ਤੇ ਮਤਲਬ ਮੁੰਡੇ ਆਈਪੀ ਆਲਿਆਂ ਨੇ ਮਾਰਤੇ ਸੀਗੇ ਇਹ ਇਹ ਦਿਲਾਵੀਆਂ ਕਰਦੇ ਨੇ ਲੋਕਾਂ ਦੀ ਮੌਤ ਦੀ ਦਲਾਲੀ ਕਰਦੇ ਨੇ ਇਹ ਲੋਕ ਇਹ ਦਲਾਲ ਬਣੇ ਨੇ ਲੋਕਾਂ ਦੀ ਮੌਤ ਦੇ ਪੰਜਾਬ ਦੀ ਬਰਬਾਦੀ ਦੇ ਦਲਾਲ ਬਣੇ ਨੇ ਬੰਦੇ ਇਹ ਬੋਲਣ ਦੀ بجائے ਉੱਠਣ ਦੀ بجائے ਪੰਜਾਬੀਆਂ ਨੂੰ ਨਾਲ ਲੈਣ ਦੀ بجائے ਪੰਜਾਬ ਨੂੰ ਅੱਗ ਦੀ ਪੱਠੀ 'ਚ ਕਿੱਦਾਂ ਝੋਕਣਾ ਉਹ ਸਕੀਮਾਂ ਲਾਉਂਦੇ ਦਾ ਏ ਸੋ ਪੰਜਾਬੀਓ ਤੁਸੀਂ ਖੁਦ ਇਹ ਦੇਖੋ ਮੈਡ ਪੱਠੇ ਦੇ ਬਿਆਨ ਨੂੰ ਬਹੁਤ ਗਹਿਰਾਈ ਨਾਲ ਸੋਚਿਓ ਫਿਰ ਜਾਇਓ ਪਿੱਛੇ ਫਿਰ ਉਹਨੂੰ ਇਸ ਅਸੂਈ ਦਾ ਸ਼ੁਰੂ ਕਰਿਓ ਕਿ ਕਿੱਦਾਂ ਪੰਜਾਬ ਅੱਗ ਦੀ ਪੱਠੀ 'ਚ ਝੋਕ ਗਿਆ ਕਿੱਦਾਂ ਪੰਜਾਬ ਬਦਬਾਦ ਹੋਇਆ ਫਿਰ ਸੋਚਿਓ ਤੁਸੀਂ ਫਿਰ ਤੁਹਾਨੂੰ ਪਤਾ ਲੱਗੂਗਾ ਕਿ ਜਿਹੜੀ ਤਦ ਵਾਲਾ ਸੰਗ ਦੇ ਰਾਜ ਦੇ ਵਿੱਚ ਪਹਿਲੀ ਢਿਲਵਾ ਦੇ ਵਿੱਚ ਇੱਕ ਬਾਈਚਾ ਦੇ ਦੇ ਜਿਹੜੇ ਲੋਕ ਲਾ ਕੇ ਮਾਰੇ ਗਏ ਸੀਗੇ ਉਹ ਗੱਲ ਅੱਜ ਮੈਨੂੰ ਚਿੱਤੇ ਆ ਗਈ ਜਦੋਂ ਮੈਂ ਕਿਹਾ ਕਿ ਮੈਨੂੰ ਕਹਿੰਦੇ ਬੱਸਾਂ ਦੇ ਟ੍ਰੇਨਾਂ 'ਚ ਬੰਬ ਬਲਾਸਟ ਹੋਈ ਹੈ ਇਹਦਾ ਪਤਾ ਕਿ ਸਾਡੀ ਦਾਲ ਹੀ ਕਾਲੀ ਸੀਗੀ ਤੇ ਪੰਜਾਬ ਨੂੰ ਇੱਥੋਂ ਤੱਕ ਖੜਦ ਵਿੱਚ ਕਾਂਗਰਸ ਨੇ ਬਹੁਤ ਵੱਡਾ ਦੋਸ਼ ਅਦਾ ਕੀਤਾ ਸੋ ਮੈਂ ਸਭ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਅੱਥਲ ਦੇ ਬਿਆਨ ਨੂੰ ਬਹੁਤ ਗੰਬੀਰਤਾ ਨਾਲ ਲਿਆ ਜਾਵੇ ਇਹਨੂੰ ਇਦਾਂ ਨਾ ਲਿਆ ਜਾਵੇ ਔਰ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਕਹੂੰਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਇਹਨਾਂ ਦੇ ਇਹਨਾਂ ਬਿਆਨਾਂ ਦੀ ਜਾਂਚ ਕਰਾਈ ਜਾਵੇ ਪਤਾ ਕੀਤਾ ਜਾਵੇ ਕਿ ਕਿਹੜੇ ਬੰਦੇ ਸੀ ਉਸ ਸਮੇਂ ਜਿਹੜੇ ਪੰਜਾਬ ਨੂੰ ਇਦਾਂ ਦੇ ਅੱਗ ਦੀ ਪੱਠੀ ਦੇ ਵਿੱਚ ਝੋਕਦੇ ਸੀਗੇ ਬਲਾਸਟ ਕਰਉਂਦੇ ਸੀ ਇਦਾਂ ਉਹ ਫਾਇਰਿੰਗ ਕਰਉਂਦੇ ਸੀਗੇ ਪਤਾ ਲੱਗਣਾ ਚਾਹੀਦਾ ਪੰਜਾਬ ਦੇ ਦੁਸ਼ਮਣਾਂ ਨੂੰ ਜਿਹੜੇ ਸਾਡੀ ਬੁੱਕਲ ਦੇ ਵਿੱਚ ਜਿਹੜੇ ਪੰਜਾਬ ਦੀ ਬੁੱਕਲ ਤੇ ਬੈਠੇ ਦੇ ਉਹਨਾਂ ਦੁਸ਼ਮਣਾਂ ਦਾ ਪਤਾ ਲੱਗਣਾ ਚਾਹੀਦਾ ਇਹਨਾਂ ਦਾ ਪਤਾ ਲੱਗ ਹੀ ਗਿਆ ਕਾਂਗਰਸ ਦਾ ਵੀ ਇਹ ਦੁਸ਼ਮਣ ਨੇ ਪੰਜਾਬ ਦੇ ਨੰਬਰ 1 ਦੁਸ਼ਮਣ ਨੇ ਉਹਨਾਂ ਦਾ ਵੀ ਜਿਹੜਾ ਕਹਿੰਦੀ ਆ ਮੈਡਮ ਮੱਠਲ ਕਹਿੰਦੀ ਕੋਈ ਅਫਸਰ ਨੂੰ ਏਦਾਂ ਸਲਾਹ ਦਿੰਦੇ ਕੋਈ ਲੀਡਰ ਸਲਾਹ ਦਿੰਦੇ ਸੀ ਸੋ ਇਹ ਬਹੁਤ ਵੱਡੀ ਇੱਕ ਜਾਂਚ ਦਾ ਵਿਸ਼ਾ ਤੇ ਪੰਜਾਬੀਓ ਤੁਹਾਡੇ ਸੋਚਨ ਦਾ ਵਿਸ਼ਾ ਸੋਚੋ ਤੇ 80 ਤੋਂ ਲੈ ਕੇ ਹੁਣ ਤੱਕ ਪੰਜਾਬ ਨਾਲ ਕੀ ਹੋਇਆ ਉਹ ਜਦਾਂ ਉਹਨੂੰ ਵੀ ਗੰਭੀਰਤਾ ਨਾਲ ਸੋਚੋ ਕਿ ਇਹਨਾਂ ਨੇ ਕੀ ਕੀਤਾ ਕਾਂਗਰਸੀਆਂ ਨੇ ਕੀ ਕੀਤਾ ਕੌਮੀ ਦਲ ਨੇ ਕੀ ਕੀਤਾ ਇਹ ਸਭ ਤੁਹਾਨੂੰ ਜੇ ਤੁਸੀਂ ਸੋਚੋਗੇ ਡੀਪਲੀ ਇਹ ਚੀਜ਼ ਸੈ ਸਭ ਬਾਹਰ ਆ ਜਾਣਗੇ ਸੋ ਮੈਂ ਇਹ ਕਹਿਣਾ ਚਾਹੁੰਦਾ ਸੀਗਾ ਪਰ ਮੈਨੂੰ ਬਹੁਤ ਦੁੱਖ ਵੀ ਲੱਗਾ ਮੈਡਮ ਪੱਠਲ ਦੇ ਬਿਆਨ ਤੋਂ ਪਰ ਮੈਨੂੰ ਬੜੀ ਗੰਭੀਰਤਾ ਨਾਲ ਲਿਆ ਵੀ ਬਹੁਤ ਗੰਭੀਰ ਮੁੱਦਾ ਹੈ ਕੋਈ ਇਦਾਂ ਇਦਾਂ ਨਹੀਂ ਹੈਗੇ ਤੁਸੀਂ ਇਦਾਂ ਕਹਿ ਕੇ ਤੇ ਆਪਣਾ ਛੱਡ ਕੇ ਚਲੋ ਨਹੀਂ ਬਹੁਤ ਗੰਭੀਰ ਮੁੱਦਾ ਹੈ ਇੱਥੇ ਗੱਲ ਹੋਣੀ ਚਾਹੀਦੀ ਹੈ ਇਹਦੀ ਜਾਂਚ ਹੋਣੀ ਚਾਹੀਦੀ ਹੈ ਪੰਜਾਬੀਆਂ ਨੂੰ ਇੱਥੇ ਸੋਚਣਾ ਚਾਹੀਦਾ ਇਹਨਾਂ ਕਾਂਗਰਸੀਆਂ ਨੂੰ ਮੂਹਰੇ ਲਾਉਣਾ ਚਾਹੀਦਾ ਜਿਹੜੇ ਅੱਜ ਅੱਜ ਸੈ ਸਭ ਚੀਜ਼ਾਂ ਬਕੀ ਜਾਂਦੇ ਆ ਇਹ ਇਹ ਮੈਂ ਕਹਣਾ ਚਾਹੁੰਦਾ ਸੀਗਾ ਮੈਂ ਤਾਂ ਤੁਹਾਡੇ 2-3 ਮਿੰਟ ਲਏ ਇਹ ਤੁਹਾਨੂੰ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਇਹ ਜਿਹੜੀ ਬਿਆਨਬਾਜ਼ੀ ਹੋਦੀ ਹੈ ਬਹੁਤ ਗੰਭੀਰ ਬਿਆਨਬਾਜ਼ੀ ਹੈ ਇਹ ਪੰਜਾਬ ਨੂੰ ਫੇਰ ਨਾ ਕਿਤੇ ਹੋਰ ਅੱਗੇ ਲੈ ਜਾਣ ਇੱਥੇ ਸੋਚਣ ਦਾ ਟਾਈਮ ਆ ਗਿਆ ਤੁਸੀਂ ਸੋਚਣਾ ਇਹਨਾਂ ਲੋਕਾਂ ਤੋਂ ਸਾਵਧਾਨ ਰਹਿਣਾ ਉਹ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਇਸ ਬਿਆਨ ਦੀ ਜਿਹੜੀ ਹੈ ਪਰਤਾਲ ਕਰਾਈ ਜਾਵੇ ਜਾਂਚ ਕਰਾਈ ਜਾਵੇ ਕਿ ਕਿਹੜੇ ਉਹ ਲੋਕ ਸੀਗੇ ਉਸ ਸਮੇਂ ਜਿਹੜੇ ਕਹਿੰਦੇ ਸੀਗੇ ਕਿ ਜੇ ਰਾਤ ਸਰਕਾਰ ਜੇ ਗੱਦੀ ਦਬਾਵਾ ਵਾਪਸ ਹੋਣਾ ਤੇ ਪੰਜਾਬ ਜੀ ਬਲਾਸਟ ਕਰਾ ਦੀ ਪੰਜਾਬ ਚਾਹ ਕਰਦੀ ਆ ਉਹ ਕਰਦੀ ਕਿਹੜੇ ਕਿਹੜੇ ਪੋਲੀਟੀਕਲ ਬੰਦੇ ਕਿਹੜੇ ਕਿਹੜੇ ਅਫਸਰ ਇਹ ਵੀ ਪੰਜਾਬੀਆਂ ਨੂੰ ਪਤਾ ਲੱਗਣਾ ਚਾਹੀਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ